ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਨੂੰ ਆਪਣੀਆਂ ਗਾਵਾਂ ਦੇ ਬਾਰੇ ਇੱਕ ਜਾਣਕਾਰੀ ਦੇਣੀ ਸੀ ਵੀ ਜਦੋਂ ਵੀ ਆਪਾਂ ਗਾਵਾਂ ਦੀ ਮਿਲਕਿੰਗ ਕਰਦੇ ਹਾਂ ਤਾਂ ਆਪਾਂ ਇਹਨਾਂ ਨੂੰ ਬੰਨ੍ਹ ਲੈਂਦੇ ਹਾਂ ਸਵੇਰੇ ਸ਼ਾਮ। ਆਹ ਦੇਖੋ, ਇਹਨਾਂ ਦੇ ਗਲਾਂ 'ਚੋਂ ਆਪਾਂ ਰੱਸੀ ਮੂਹਰੀ ਨਹੀਂ ਕੱਢਦੇ, ਕਿਉਂਕਿ ਹਜੇ ਆਪਣਾ ਮਿਲਕ ਪਾਰਲਰ ਬਣਾਇਆ ਨਹੀਂ, ਕੰਮ ਛੋਟਾ ਹੈ। ਜਦੋਂ ਉਹ ਬਣ ਗਿਆ ਫਿਰ ਤਾਂ ਇਹਨਾਂ ਦੇ ਕੋਈ ਲੋੜ ਹੀ ਨਹੀਂ ਪੈਣੀ ਰੱਸੀ ਮੂਹਰੀਆਂ ਪਾਉਣ ਦੀ। ਸੋ ਆਪਾਂ ਜਿਹੜੀ ਇਹਨਾਂ ਨੂੰ ਫੀਡਿੰਗ ਆ ਉਹ ਬੰਨ੍ਹ ਕੇ ਇਕੱਲੀ ਇਕੱਲੀ ਨੂੰ ਹੀ ਖਿਲਾਉਂਦੇ ਹਾਂ। ਥੋੜ੍ਹਾ ਜਿਹਾ ਖੁੱਲ੍ਹੇ ਡੰਗਰਾਂ ਦੇ ਵਿੱਚੋਂ ਕਿਸੇ ਡੰਗਰ ਦੀ ਸਪੀਡ ਜ਼ਿਆਦਾ ਹੁੰਦੀ ਆ ਖਾਣ ਦੀ, ਕਿਸੇ ਦੀ ਘੱਟ ਹੁੰਦੀ ਆ। ਉਹਦੇ ਕਰਕੇ ਜਿਹੜੇ ਦੀ ਘੱਟ ਹੁੰਦੀ ਆ ਉਹ ਕਮਜ਼ੋਰ ਹੀ ਰਹਿ ਜਾਂਦਾ, ਉਹ ਦੁੱਧ ਨੂੰ ਵੀ ਘੱਟ ਚੱਲੂਗਾ। ਅਤੇ ਜਿਹੜੀ ਵੱਛੀ ਸ਼ੁਰੂ ਤੋਂ ਹੋਰ ਵੱਛੀਆਂ ਨਾਲੋਂ ਘੱਟ ਖਾਊਗੀ, ਮਤਲਬ ਹੌਲੀ ਖਾਊਗੀ, ਉਹ ਕਮਜ਼ੋਰ ਹੀ ਰਹੂਗੀ ਐਂਡ ਤੱਕ, ਜਦੋਂ ਤੱਕ ਉਹ ਸੂੰਦੀ ਆ। ਉਦੋਂ ਦੁੱਧ ਵੀ ਉਹ ਘੱਟ ਹੀ ਦਊਗੀ, ਕਿਉਂਕਿ ਉਹਦੀ ਜਿਹੜੀ ਖੁਰਾਕ ਉਹ ਤਾਂ ਦੂਜੀਆਂ ਵੱਛੀਆਂ ਖਾ ਜਾਂਦੀਆਂ ਨੇ। ਸੋ ਮੇਰੀ ਤਾਂ ਇਹੀ ਇੱਕ ਤੁਹਾਨੂੰ ਦੱਸਣ ਦੀ ਗੁਜ਼ਾਰਿਸ਼ ਸੀ ਵੀ ਜੋ ਵੀ ਆਪਣੀਆਂ ਵੱਛੀਆਂ ਗਾਈਆਂ ਜਾਂ ਆਪਣੀਆਂ ਗਾਵਾਂ ਨੇ, ਇਹਨਾਂ ਨੂੰ ਤੁਸੀਂ ਫੀਡ ਆ ਜਿਹੜੀ ਉਹ ਜੇ ਇਕੱਲੀ ਇਕੱਲੀ ਨੂੰ ਖਿਲਾ ਦਿਓ ਤਾਂ ਜ਼ਿਆਦਾ ਵਧੀਆ। ਉਂਝ ਤਾਂ ਬੜੇ ਫਾਰਮਾਂ ਦੇ ਵਿੱਚ ਤਾਂ ਕੋਈ ਰੱਸੀ ਵੀ ਨਹੀਂ ਪਾਉਂਦਾ, ਉਹ ਸਿੱਧਾ ਹੀ ਚੱਲਦਾ। ਉਹਨਾਂ ਦੇ ਪੈਣ ਬਣਾਏ ਹੁੰਦੇ ਨੇ, ਵੱਛੀਆਂ ਦੇ ਅਲੱਗ ਹੁੰਦੇ ਨੇ। ਅਤੇ ਆਪਾਂ ਵੀ ਹੁਣ ਪੈਣ ਬਣਾਉਣੇ ਆ ਵੱਛੀਆਂ ਦੇ। ਇਸ ਵਾਰ ਆਪਣੇ ਕੋਲ ਹੀਫਰਾਂ ਘੱਟ ਸੀਗੀਆਂ, ਆਪਣੇ ਕੋਲ ਹੀਫਰਾਂ ਹੀ ਤਿੰਨ ਚਾਰ ਸੀਗੀਆਂ, ਦੋ ਆਹ ਖੜ੍ਹੀਆਂ ਨੇ, ਦੋ ਉੱਧਰ ਨੇ। ਇਹਦੇ ਕਰਕੇ ਆਪਾਂ ਨੇ ਹਾਲੇ ਪੈਣ ਬਣਾਏ ਨਹੀਂ ਹੈਗੇ। ਸੋ ਬਾਬਾ ਮਿਹਰ ਕਰੂਗਾ, ਆਪਾਂ 1-2 ਸਾਲ ਦੇ ਵਿੱਚ ਵਿੱਚ ਹੀਫਰਾਂ ਆਪਣੇ ਕੋਲ ਜ਼ਿਆਦਾ ਹੋ ਜਾਣਗੀਆਂ 8-10, ਫਿਰ ਆਪਾਂ ਪੈਣ ਵੀ ਬਣਾਵਾਂਗੇ। ਡਰਾਈ ਗਾਈਆਂ ਦਾ ਮੈਂ ਤੁਹਾਨੂੰ ਦੱਸਦਾ, ਡਰਾਈ ਗਾਈਆਂ ਆਪਾਂ ਜ਼ਰੂਰ ਅਲੱਗ ਬੰਨ੍ਹੀਆਂ ਹੋਈਆਂ ਨੇ। ਇਹ ਸਾਰੀਆਂ ਮਿਲਕਿੰਗ ਵਾਲੀਆਂ ਨੇ ਅਤੇ ਇਹ ਹੀਫਰ ਨੇ ਇੱਧਰ, ਉਹ ਅਲੱਗ ਨੇ, ਇਹਨਾਂ ਤੋਂ ਦੂਰ ਹੀ ਨੇ ਵੀ ਇਹਨਾਂ ਦੀ ਫੀਡ ਨਾ ਖਾਣ, ਉਹਨਾਂ ਨੂੰ ਅਲੱਗ ਫੀਡ ਪੈਂਦੀ ਆ। ਡਰਾਈ ਗਾਈਆਂ ਆ ਗਈਆਂ ਆਪਣੀਆਂ ਇੱਧਰ, ਆਹ ਆਪਣੀਆਂ ਡਰਾਈ ਗਾਵਾਂ ਨੇ, ਇਹਨਾਂ ਨੂੰ ਆਪਾਂ ਅਲੱਗ ਹੀ ਇੱਧਰ ਹੁਣ ਫੀਡ, ਹਾਈਫਰ ਫੀਡ ਚੱਲ ਰਹੀ ਹੈ ਇਹਨਾਂ ਨੂੰ, ਹਾਈਫਰ ਡਰਾਈ। ਅਤੇ ਉਹ ਤੋਂ ਬਾਅਦ ਇਹਨਾਂ ਨੂੰ ਟ੍ਰਾਂਜੈਕਸ਼ਨ ਚਲਾ ਦਾਂਗੇ, ਕਿਉਂਕਿ ਇਹਨਾਂ ਦਾ ਹਜੇ ਪਿਆ 1 ਮਹੀਨਾ ਅਤੇ 25-30 ਦਿਨ ਪਏ ਨੇ ਸੂਣ ਦੇ। ਉਹਦੇ ਕਰਕੇ ਇਹਨਾਂ ਨੂੰ ਹਜੇ ਕੋਈ ਟ੍ਰਾਂਜੈਕਸ਼ਨ ਫੀਡ ਨਹੀਂ ਚਲਾਈ ਆਪਾਂ ਨੇ। ਅਤੇ ਇੱਕ ਹੀਫਰ ਆਪਣੀ ਆਹ ਬੈਠੀ ਆ। ਸੋ ਲੋ ਇੱਧਰ ਆਪਾਂ ਨੇ ਬਰਸੀਨ ਵੀ ਬੀਜ ਆ, ਸਾਈਲੇਜ ਵੀ ਆਪਾਂ ਪਾ ਰਹੇ ਹਾਂ। 2.5 ਕਿੱਲਿਆਂ ਦਾ ਸੀਗਾ ਪਿੱਟ ਦੇ ਵਿੱਚ ਆਪਣੇ, 2.5 ਕਿੱਲਿਆਂ ਦਾ ਕੱਢ ਕੇ 6 ਮਹੀਨੇ ਆਲੂ ਵਾਲੀ ਮੱਕੀ ਸੀਗੀ, ਵਧੀਆ ਝਾੜ ਸੀਗਾ, 200 ਤੇ ਪਲੱਸ ਹੀ ਸੀਗਾ।
ਤੇ ਹੁਣ ਆਪਾਂ ਨੇ ਇਹ ਚਾਰ ਨੂੰ ਲਗਾਇਆ ਵਾਢਾ, ਇਹ ਵੀ ਬਸ 15-20 ਕੁ ਦਿਨ ਕੱਢੂ, ਇਹ ਥੋੜ੍ਹਾ ਹੀ ਸੀਗਾ। ਤੇ ਉਸ ਤੋਂ ਬਾਅਦ ਇੱਧਰ ਪਾਇਆ ਹੋਇਆ 4-5 ਕਿੱਲਿਆਂ ਦਾ। ਨਾਲ ਹੁਣ ਬਰਸੀਨ ਚੱਲਣ ਲੱਗ ਜੂਗਾ। ਦੇਖੋ ਕੱਲ੍ਹ ਹੀ ਬੀਜਿਆ ਬਰਸੀਨ। ਬਰਸੀਨ ਤਾਂ ਆਪਾਂ 2-2.5 ਕੁ ਕਨਾਲਾਂ ਹੀ ਬੀਜੀਆਂ ਨੇ, ਕਿਉਂਕਿ ਸਾਈਲੇਜ ਹੈਗਾ ਏ, ਉਹਦੇ ਨਾਲ ਚਲੋ ਐਂ ਆ ਵੀ ਸਿਆਲ ਸਿਆਲ ਕੋਈ ਗਰਮੀ ਨਹੀਂ ਆਉਂਦੀ। ਆਪਾਂ ਵਧੀਆ ਨਜ਼ਾਰੇ ਨਾਲ ਵੱਢ ਕੇ ਇਹਨਾਂ ਨੂੰ ਸਾਬਤਾ ਹੀ ਪਾ ਦੇ ਕਰਾਂਗੇ, ਕੋਈ ਟੋਕਾ ਕਰਨ ਦੀ ਵੀ ਲੋੜ ਨਹੀਂ। ਸੋ ਇੱਧਰ ਆਪਣੇ ਇਹ ਟੋਏ ਨੇ ਜੋ ਇੱਧਰੋਂ ਪਾਣੀ ਧਾਣੀ ਜਾਂਦਾ, ਨਾਲ ਹੀ ਪਰਾਂ ਰੂੜੀ ਦਾ ਪਿੱਟ ਬਣਾਇਆ ਹੋਇਆ। ਇਹ ਗੱਠਾਂ ਲਿਆਂਤੀਆਂ, ਜਿਵੇਂ ਹੀ ਆਪਣੀਆਂ ਗਾਈਆਂ ਸੂਣਗੀਆਂ, ਹੀਫਰਾਂ ਆਉਣਗੀਆਂ, ਉਹਨਾਂ ਦੇ ਆਲੇ ਦੁਆਲੇ ਲਗਾਉਣ ਵਾਸਤੇ। ਹੋਰ ਵੀ ਲੈ ਕੇ ਆਉਣੀਆਂ ਨੇ, ਕਿਉਂਕਿ ਠੰਡ ਦੇ ਵਿੱਚ ਥੋੜ੍ਹੀ ਜਿਹੀਆਂ ਲਗਾ ਦਾਂਗੇ ਸਾਈਡ ਜਿਹੀ 'ਤੇ। ਸੋ ਨਿੱਘ ਬਣੀ ਰਹਿੰਦੀ ਹੈ ਇਹਨਾਂ ਨਾਲ। ਸੋ ਕਿਵੇਂ ਲੱਗੀ ਵੀਡੀਓ ਦੱਸਿਓ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਵੀਰੋ ਸਬਸਕ੍ਰਾਈਬ ਕਰੋ, ਤਾਂ ਜੋ ਆਪਾਂ ਜਿਵੇਂ ਜਿਵੇਂ ਆਪਾਂ ਨਵੇਂ ਫਾਰਮ ਦੇ ਵਿੱਚ ਅੱਗੇ ਨੂੰ ਵਧਾਂਗੇ, ਤੁਹਾਡੇ ਨਾਲ ਹਰ ਇੱਕ ਜਾਣਕਾਰੀ ਸਾਂਝੀ ਕਰ ਸਕੀਏ। ਬਹੁਤ ਵਧੀਆ ਕਿੱਤਾ ਵੀਰੇ ਇਹ, ਬਹੁਤ ਵਧੀਆ। ਤੁਸੀਂ ਐਂ ਲਾ ਲਓ ਵੀ ਜੇ ਤੁਹਾਡੇ ਕੋਲ 40 ਕੁ ਗਾਵਾਂ ਮਿਲਕਿੰਗ 'ਤੇ ਨੇ, ਤਾਂ ਤੁਸੀਂ ਚਾਰ ਸਰਕਾਰੀ ਮੁਲਾਜ਼ਮਾਂ ਜਿੰਨੀ ਤਨਖਾਹ ਘਰੇ ਬੈਠੇ ਆਰਾਮ ਨਾਲ ਉਹਨਾਂ ਜਿੰਨਾ ਪੈਸਾ ਕਮਾ ਸਕਦੇ ਹੋ। ਚਾਰ ਸਰਕਾਰੀ ਮੁਲਾਜ਼ਮ ਕੋਈ ਛੋਟੀ ਜਿਹੀ ਗੱਲ ਨਹੀਂ ਹੁੰਦੀ। ਘਰ ਦੇ ਵਿੱਚ ਇੱਕ ਸਰਕਾਰੀ ਮੁਲਾਜ਼ਮ ਲੱਗਿਆ ਵਾ ਹੋਵੇ, ਉਹੀ ਨਹੀਂ ਮਾਣ, ਉਹੀ ਵਧੀਆ ਹਨੇਰੀ ਵੱਢ ਕੇ ਰੱਖਦਾ। ਆਪਣਾ ਕਿੱਤਾ ਹੈ, ਕੋਈ ਸੰਗ ਸ਼ਰਮ ਵਾਲੀ ਗੱਲ ਨਹੀਂ, ਵਧੀਆ ਕਿੱਤਾ। ਮੇਰੀ ਤਾਂ ਇਹੀ ਬੇਨਤੀ ਹੈ ਵੀ ਨੌਜਵਾਨਾਂ ਨੂੰ ਵੀ ਆਪਣਾ ਤੁਸੀਂ ਇਹ ਕੰਮ ਕਰ ਸਕਦੇ ਹੋ, ਵਧੀਆ ਕੰਮ ਆ, ਕੋਈ ਖੇਚਲਾ ਨਹੀਂ ਹੈਗੀ। ਇੱਕ ਵਾਰੀ ਤੁਹਾਨੂੰ ਔਖਾ ਲੱਗੂਗਾ, ਪੈਸਾ ਇੱਕ ਵਾਰੀ ਲੱਗਦਾ, ਵਾਰ ਵਾਰ ਨਹੀਂ ਲੱਗਦਾ ਇਹਦੇ ਵਿੱਚ। ਹੁਣ ਜਿਵੇਂ ਬਾਹਰ ਜਾਣ ਨੂੰ ਆਪਾਂ ਲਾਉਂਦੇ ਹਾਂ 25-30 ਲੱਖ, ਉਰੇ 15-18 ਲੱਖ ਦੇ ਵਿੱਚੇ ਗਾਈਆਂ, ਵਿੱਚੇ ਸ਼ੈੱਡ। ਆਹ ਦੇਖੋ ਆਪਣਾ ਸ਼ੈੱਡ, ਇਹ 60 ਬਾਈ 70 ਦਾ ਏ। ਇਹਦੇ ਪਰ ਆਪਣਾ ਖਰਚਾ ਆ ਗਿਆ ਸੀਗਾ 10-12 ਕੁ ਲੱਖ ਦੇ ਕਰੀਬ ਆਇਆ ਸੀ। ਵਿੱਚੇ ਫਿਰ ਆਪਾਂ ਇੱਕ ਕਮਰਾ ਉੱਧਰ ਅਤੇ ਨਾਲ ਹੀ ਬਾਥਰੂਮ ਅਟੈਚ ਵੀ ਕੀਤਾ ਸੀ। ਸੋ ਬਹੁਤ ਵਧੀਆ ਕੰਮ ਆ। ਹੁਣ ਦੇਖ ਲਓ ਆਪਣੀਆਂ ਮਾਰਚ ਦੀਆਂ ਗਾਵਾਂ ਸੂਈਆਂ ਹੋਈਆਂ ਨੇ, ਵਿੱਚ ਇੱਕ ਦੋ ਗਾਂ ਸੂਈ ਆ। ਵਧੀਆ ਰੂਟੀਨ 'ਚ ਦੁੱਧ ਚੱਲ ਰਿਹਾ, ਵਧੀਆ ਚਾਰ ਪੈਸੇ ਤੁਹਾਡੇ ਸੇਵਿੰਗ ਹੋਈ ਜਾਂਦੇ ਨੇ।
ਸੋ ਘਰ ਦਾ ਵਧੀਆ ਗੁਜ਼ਾਰਾ ਹੁੰਦਾ ਇਹਦੇ ਗੈਲ, ਕਿਸੇ ਦੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ। ਦੇਖੋ, ਠੇਕੇ ਵਾਲੀਆਂ ਜ਼ਮੀਨਾਂ ਨਾਲੋਂ ਬਹੁਤ ਵਧੀਆ। ਹੁਣ ਠੇਕੇ 'ਤੇ ਦੇਖ ਲਓ ਕਿੰਨੇ ਠੇਕੇ ਹੋ ਗਏ, ਕਿਸੇ 70, 75, ਕੋਈ ਵਿੱਚ ਪਿੰਡਾਂ 'ਚ ਤਾਂ ਕਹਿੰਦੇ ਨੇ 80, 85 ਵੀ ਆ, ਜਾਣੀ ਆਪਣੇ ਉਰੇ ਨੋਰਮਲ 70 ਕੁ ਚੱਲੀ ਜਾਂਦਾ। ਠੇਕੇ 'ਤੇ 70 ਨੂੰ ਲੈ ਕੇ ਦੱਸੋ ਕੀ ਕੱਢੋਗੇ? ਇਸ ਵਾਰ ਜਿਵੇਂ ਜੀਰੀਆਂ ਦਾ ਹਾਲ ਤੀ, ਉਸ ਹਿਸਾਬ ਨਾਲ ਤਾਂ ਮਰਨੇ ਵਾਲਾ ਹੀ ਕੰਮ ਆ। ਆੜ੍ਹਤੀਏ ਦਾ ਵਿਆਜ, ਹੋਰ ਵਿਆਜ, ਫਿਰ ਤਾਂ ਬੰਦਾ ਦਬਦਾ ਦਬਦਾ ਦਬੀ ਹੋ ਜਾਂਦਾ, ਇੱਕ ਵਾਰੀ ਕਰਜ਼ਾ ਚੜ੍ਹ ਜੇ। ਸੋ ਜਿਹੜੀਆਂ ਆਪਣੀ ਗਾਵਾਂ ਨੇ, ਇਹਨਾਂ ਦਾ ਦੁੱਧ ਪਈ ਜਾਵੇ, ਕਦੇ ਬੰਦੇ ਸਿਰ ਕਰਜ਼ਾ ਨਹੀਂ ਚੜ੍ਹੂਗਾ। ਇਹ ਨਾ ਹੋਵੇ ਵੀ ਪਹਿਲਾਂ ਉਹਦੇ ਸਿਰ ਕਰਜ਼ਾ ਹੋਵੇ, ਫਿਰ ਕਹੇ ਮੈਂ ਗਾਵਾਂ ਰੱਖੀਆਂ, ਮੇਰਾ ਕੁਛ ਬਣਿਆ ਨਹੀਂ। ਬਣਨ ਨੂੰ ਟਾਈਮ ਲੱਗਦਾ। ਆਪਣਾ ਵੀ ਹਜੇ ਨਵਾਂ ਹੀ ਕੰਮ, ਸਾਲ ਕੁ ਹੋਇਆ, ਸਾਲ ਤਾਂ ਹਜੇ ਹੋਇਆ ਵੀ ਨਹੀਂ, ਮਾਰਚ ਦੇ ਵਿੱਚ ਹੋਊਗਾ। ਜਾਣੀ ਘਰੇ ਤਾਂ ਆਪਣੀਆਂ ਪਹਿਲਾਂ ਵੀ ਰੱਖੀਆਂ ਹੋਈਆਂ ਸੀਆਂ, ਉਹਨੂੰ ਦੇਖ ਕੇ ਆਪਾਂ ਨੇ ਆਹ ਕੰਮ ਸ਼ੁਰੂ ਕਰਿਆ ਸੀ। ਨਹੀਂ ਕਿਹਦਾ ਜੀਅ ਕਰਦਾ ਇੰਨੇ ਪੈਸੇ ਲਾਉਣ ਨੂੰ ਵੀ ਕੰਮ ਵਧੀਆ ਨਹੀਂ ਹੈਗਾ, ਵੀ ਇੰਨੇ ਪੈਸੇ ਵੀ ਲਾ ਰਹੇ ਹਾਂ। ਸੋ ਕੰਮ ਬਹੁਤ ਵਧੀਆ। ਜਿਉਂ ਜਿਉਂ ਤੁਹਾਡੇ ਕੋਲ ਬਰੀਡ ਵਧੀਆ ਹੋਈ ਜਾਊਗੀ, ਉਵੇਂ ਉਵੇਂ ਤੁਹਾਡਾ ਕੰਮ ਵਧੀਆ ਹੁੰਦਾ ਜਾਈ ਜਾਊਗਾ। ਜਿਵੇਂ ਹੁਣ ਮੈਂ ਤੁਹਾਨੂੰ ਦੱਸਦਾ, ਆਪਣੀ ਆਹ ਗਾਂ ਏ, ਇਹ ਗਾਂ ਆਪਣੀ, ਇਹਦੀ ਮਾਂ ਨੋਰਮਲ 23-24 ਕੁ ਲੀਟਰ ਦੁੱਧ ਦਿੰਦੀ ਸੀਗੀ, ਚੌਥੇ ਸੂਏ ਵੀ ਆਪਣੇ ਕੋਲ ਇੰਨਾ ਕੁ ਸੀਗਾ। ਇਹ ਗਾਂ 50-052 ਡੈਨਮਾਰਕ ਦੇ ਬੁੱਲ ਦੀ ਆ, ਡੈਨਮਾਰਕ ਦੇ ਬੁੱਲ ਦੀ ਆ। ਪਹਿਲੇ ਸੂਏ ਇਹਨੇ ਕੱਢਿਆ 33-34 ਲੀਟਰ ਦੁੱਧ। ਹੁਣ ਇਹ ਦੂਜੇ ਸੂਏ ABS ਦੇ ਹੈਮਰ ਤੋਂ ਇਹ ਗੱਭਣ ਆ, ਡੇਢ ਕੁ ਮਹੀਨਾ ਸੂਣ ਦਾ ਰਹਿ ਗਿਆ, ਸੈਕਸਡ ਸੀਮਨ ਲੱਗਿਆ ਹੋਇਆ ਇਹਦੇ। ਸੋ ਬਰੀਡ ਇਹ ਤੋਂ ਗਾਹਾਂ ਨੂੰ ਹੋਰ ਵਧੀਆ ਆ ਜਾਊਗੀ, 35-40 ਵਾਲੀ ਇਹਦੀ ਵੱਛੀ ਆਰਾਮ ਨਾਲ ਆਊਗੀ। ਅਤੇ ਇਹਦੀ ਪਹਿਲੇ ਸੂਏ ਦੀ ਤੁਹਾਨੂੰ ਵੱਛੀ ਦਿਖਾਉਂਦੇ ਆਪਾਂ। ਉਹ PDFA ਦੇ ਸਟੈਨੋਸ ਬੁੱਲ ਦੀ ਵੱਛੀ ਆ, 10 ਮਹੀਨੇ ਦੀ ਉਹਦੀ ਏਜ ਹੋਈ ਆ। ਹਾਲੇ 1 ਤਰੀਕ ਨੂੰ ਇਹਨੂੰ 11ਵਾਂ ਮਹੀਨਾ ਲੱਗਿਆ, 11ਵੇਂ ਮਹੀਨੇ ਦੀ ਆ। ਦੇਖੋ, ਹਾਈਟ ਦੇਖੋ ਤੁਸੀਂ। ਮੈਨੂੰ ਲੱਗਦਾ ਵੀ ਇੱਕ ਦੋ ਵਾਰ ਹੀਟ 'ਚ ਤਾਂ ਆ ਗਈ ਇਹ, ਪਰ ਆਪਾਂ ਇਹਦੀ ਜਿਹੜੀ AI ਆ, ਉਹ ਆਪਾਂ ਜਨਵਰੀ 'ਚ ਕਰਾਵਾਂਗੇ, ਹੋਰ ਵਜਨ ਵਧੀਆ ਵੱਧ ਜੂਗਾ। ਦੇਖੋ ਤੁਸੀਂ, ਉਸੇ ਗਾਂ ਦੀ ਇਹ ਹੀਫਰ ਆ, PDFA ਦੇ ਸਟੈਨੋਸ ਬੁੱਲ ਦੀ ਆ ਇਹ। ਸੋ ਵਧੀਆ, ਮੈਂ ਤਾਂ ਕਹਿੰਦਾ ਸੀਮਨ ਲਵਾਓ। PDFA world wide ਹੋ ਗਿਆ, ABS ਦੇ ਬਹੁਤ ਵਧੀਆ ਬੁੱਲ ਨੇ, ਇੰਪੋਰਟਡ ਬੁੱਲਾਂ ਦੇ ਸੈਕਸਡ ਸੀਮਨ ਜ਼ਿਆਦਾ ਯੂਜ਼ ਕਰੋ। ਸੋ ਦੱਸਿਓ ਕਿਵੇਂ ਲੱਗੀ ਵੀਡੀਓ ਵੀਰੋ। ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਅਤੇ ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ।